ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, Welcome to channel guys, ਤੁਹਾਡਾ ਸਵਾਗਤ ਹੈ ਇੱਕ ਹੋਰ ਨਿਊ ਨਵੇਂ ਵਲੌਗ ਦੇ ਵਿੱਚ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਅੱਜ ਆਪਾਂ ਜਾ ਰਹੇ ਹਾਂ
ਅੱਜ ਹਮ ਆਪਾਂ ਹੁਣ ਚੱਲੇ ਆ ਆਪਾਂ ਬੰਬੀ ਤੇ। ਅੱਜ ਅੱਜ ਤੁਹਾਨੂੰ ਦਿਖਾਉਂਦੇ ਆ ਬੰਬੀ 'ਚ ਕਿੱਦਾਂ ਨਹਾਉਂਦੇ ਆ। ਚਲੋ ਦਿਖਾਉਂਦੇ ਆ ਤੁਹਾਨੂੰ।
ਤੇ ਮਿੱਤਰੋ, ਮੇਰੀਆਂ ਨਾ ਅੱਖਾਂ 'ਚ ਪ੍ਰੋਬਲਮ ਹੈ, ਇਸ ਕਰਕੇ ਮੈਂ ਨਹੀਂ ਨਹਾਉਣਾ। ਆਪਣਾ ਵੀਰ ਤਿਆਰ ਆਊਗਾ।
ਆ ਵੀਰ ਆ ਆ ਵੀਰ ਨੇ ਨਹਾਉਣਾ ਵਾ ਤੇ ਮੈਂ ਨਹਾਉਣਾ ਅੱਜ, ਆਪਾਂ ਦੋਵਾਂ ਨਹਾਉਣਾ ਵਾ। ਆ ਵੀਰ ਦੀਆਂ ਨਾ ਅੱਖਾਂ ਖਰਾਬ ਥੋੜੀਆਂ ਜਿਹੀਆਂ।
ਚੱਲ, ਮੈਂ ਅੱਖਾਂ 'ਚ ਪ੍ਰੋਬਲਮ ਹੈ, ਮੈਂ ਦਿਖਾ ਕੇ ਆਇਆ, ਮੈਨੂੰ ਮਨਾ ਵਾ ਪਾਣੀ 'ਚ ਨਹਾਉਣਾ ਹਜੇ ਤੇ।
ਆ ਵੇਖੋ, ਚੈੱਕ ਕਰੋ ਮਿੱਤਰੋ ਵੀ ਸਾਡੇ ਪਿੰਡ ਦਾ, ਕਰੋ ਮਾੜਾ ਜਿਹਾ ਚੈੱਕ।
ਤੈਨੂੰ ਤੇਰੇ ਵੱਜ ਜਾਣੀ ਇੱਕ।
ਤੇ ਮਿੱਤਰੋ, ਬਾਈ ਆਪਣੇ ਨੂੰ ਕਿਹਾ ਗਿਆ ਵਾ ਤੇਰੇ ਵੱਜਣੀ ਇੱਕ, ਚਲੋ ਕੋਈ ਚੱਕਰ ਨਹੀਂ।
ਉਹ ਸਾਡੇ ਤਾਇਆ, ਸਕਾ ਤਾਇਆ, ਸਕਾ ਤਾਇਆ।
ਤੇ ਤਾਇਆ ਵਾ ਤੇ ਇੰਨੀ ਕੁ ਤੁਹਾਨੂੰ ਪਤਾ ਗੱਲਾਂ ਹੁੰਦੀਆਂ ਰਹਿੰਦੀਆਂ ਪਿੰਡਾਂ 'ਚ।
ਹਾਂਜੀ,
ਵਿਊ ਚੈੱਕ ਕਰੋ, ਚੈੱਕ ਕਰੋ ਮਿੱਤਰੋ, ਚੈੱਕ ਕਰੋ। ਚਲੋ ਚੱਲਦੇ ਆ।
ਮਿੱਟੀ ਚੱਕ ਲਾਉਂਦੇ।
ਚਲੋ ਪ੍ਰੋਬਲਮ ਨਹੀਂ। ਮਿੱਤਰੋ, ਵੇਖਣ ਲੱਗੇ ਬੰਬੀ ਚੱਲਣ ਦੀ ਕਿ ਨਹੀਂ ਚੱਲਣ ਦੀ।
ਆ
ਜੇ ਬੰਬੀ ਚੱਲਣ ਦੀ ਹੋਈ ਫਿਰ ਤੇ ਨਜ਼ਾਰੇ ਆ।
ਤੁਹਾਨੂੰ ਬੰਬੀ ਜਾ ਕੇ ਮਿਲਦੇ ਆ। ਫਾਈਨਲੀ ਮਿੱਤਰੋ, ਬੰਬੀ ਤੇ ਪਹੁੰਚ ਗਏ ਆ।
ਪਾਣੀ ਤੋਂ ਪਾਣੀ ਨਹੀਂ ਪੈਂਦੇ ਕਰਦਾ।
ਆ ਬੰਦੇ ਸਾਡੇ ਡਏ ਤਿਆਰੀ ਤੁਰੀ ਕਰਨ, ਆ
ਫੜ।
ਆਪਣੇ ਬੰਦੇ ਤਿਆਰੀ ਤੁਰੀ ਕਰਨ ਡੇ ਆ। ਹੁਣ ਚੱਲਦੇ ਆ, ਆਇਓ ਆਇਓ, ਚੱਲੀਏ ਬੰਬੀ ਤੇ। ਉਹ ਵੇਖੋ ਮਿੱਤਰੋ, Mehak__volgs ਵੀਰ ਭਾਈ ਦਾ ਯਾਰ ਇਹ ਵੀ ਤਿਆਰ ਨਹੀਂ। ਤੇ ਮਿੱਤਰੋ, ਬੰਦੇ ਆਪਣੇ ਚੱਲ ਚੁੱਕੇ ਆ, ਵੇਖੋ, ਉਹ ਵੇਖੋ ਜਾ ਜੂ ਰਹੇ ਆ। ਹੁਣ ਚੱਲਦੇ ਆ। ਇੱਧਰ ਵੀ ਦੋ ਤਿੰਨ ਬੰਦੇ ਹੈਗੇ ਆ ਆਪਣੇ। ਉਹ ਇੱਕ ਕੁੱਤੇ ਨੂੰ ਮਿੱਤਰੋ ਸਤਾਉਣ ਡਏ ਆ। ਤੇ ਚਲੋ ਚੱਲਦੇ ਆ। ਆਹ ਵੇਖੋ ਮਿੱਤਰੋ, ਸ਼ੀਤਲ ਜਲ ਤੇ ਪਾਣੀ। ਚਲੋ ਚੱਲਦੇ ਆ। ਫਾਈਨਲੀ ਮਿੱਤਰੋ, ਆਪਣਾ Mehak__volgs ਵੀਰ ਤਿਆਰ ਆ ਮੰਮੀ ਇਹਨਾਂ ਆਉਂਦੇ ਲਈ। ਇੱਕ ਵਾਰੀ ਜਕਾਰਾ ਛੱਡਦੇ Mehak__volgs ਵੀਰੇ,
ਬੋਲੇ ਸੋਹਣੇ ਹਾਲ।
ਸਤਿ ਸ੍ਰੀ ਅਕਾਲ। ਤੇ ਭਾਈ ਆਪਣਾ ਏਕਮਵੀਰ ਵੀ ਤਿਆਰ ਆ। ਏਕਮਵੀਰ, ਮਾਰ ਦੋ ਫਿਰ ਚੁੱਕੀਆਂ।
ਮੇਰੀ ਚੱਪਲ ਲਾ ਦੇ ਤੂੰ।
ਤੇ ਮਿੱਤਰੋ, ਬਾਕੀ ਚੀਜ਼ਾਂ ignore, your enjoy the vlog.
Hello guys, video ਚੰਗੀ ਲੱਗੀ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਚਲੋ,
ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਆ, ਫੋਲੋ ਜ਼ਰੂਰ ਕਰ ਲਿਓ।
ਇੰਸਟਾਗ੍ਰਾਮ ਪੇਜ ਹੈਗਾ ਵਾ Mehak__volgs ਗੰਜਰਾ, ਜਰੂਰ ਫੋਲੋ ਕਰ ਲਿਓ ਤੇ ਉਹਦੇ ਉੱਤੇ ਫਨੀ ਵੀਡੀਓ ਦਾ ਆਪਾਂ ਤੇ ਇੰਸਟਾ ਤੇ ਸਾਡਾ ਪੇਜ ਵੀ ਹੈਗਾ ਵਾ Mehak__volgs ਗੰਜਰਾ, ਉਹਦੇ ਉੱਤੇ ਆਪਾਂ ਫਨੀ ਵੀਡੀਓ ਪਾਉਂਦੇ ਆ ਤੇ ਉਹਨੂੰ ਜਰੂਰ ਤੋਂ ਫੋਲੋ ਕਰ ਲੈਣਾ ਵਾ।
ਆਹ ਤਾਂ ਨਹੀਂ ਆ।
ਤਾਂ ਥੋੜੀ ਜ਼ੂਮਿੰਗ ਵੱਧ ਜਾਂਦੀ ਆ।
ਤੇ ਜਰੂਰ ਫੋਲੋ ਕਰ ਲੈਣਾ ਵਾ। ਤੇ ਫਾਈਨਲੀ ਬੰਦੇ ਆਪਣੇ ਤਿਆਰ ਆ ਪੂਰੇ ਨਹਾਉਣ ਸ਼ੋਣ ਲਈ। ਚੱਲ ਇੱਕ ਵਾਰੀ ਡੁਬਕੀ ਮਾਰਦੇ ਯਾਰ ਮੈਂ ਵੀਰ। ਤੇ ਮਿੱਤਰੋ, ਐਤਵਾਰ ਦਾ ਤੁਹਾਨੂੰ ਪਤਾ ਸਿਰ ਨਹਾਈਦਾ ਵਾ, ਤੇ ਇਸ ਕਰਕੇ ਆਪਾਂ ਪਰਨਾ ਨਹੀਂ ਦੇਣਾ ਤੇ ਇਗਨੋਰ।
ਗਾਇਜ਼, ਮੈਂ ਕੱਲ ਹੀ ਸਿਰ ਨਹਾਤਾ ਏ। ਮੈਂ ਕੱਲ ਸਕੂਲ ਜਾਣਾ, ਇਸ ਕਰਕੇ ਮੈਂ ਸਿਰ ਨਹੀਂ ਆਪਣਾ ਧੋਣਾ।
ਤੇ ਓਦਾਂ ਪੂਰੀ ਆਪਾਂ ਹੱਥ ਕਰਾਵਾਂਗੇ।
ਆ ਹੁਣ ਨਹਾਉਣ ਲੱਗੇ ਆਪਾਂ, ਇੰਜੋਏ ਕਰਨ ਲੱਗੇ ਤੁਹਾਨੂੰ।
ਅਗਲੇ ਬਲੌਗ 'ਚ ਮਿਲਦੇ ਆ।
ਤੁਹਾਨੂੰ ਬਾਏ ਬਾਏ ਬਾਏ।